ਲਾਉਣਾ ਲਾ ਕੇ ਸਬਸਕ੍ਰਾਈਬ ਹੋ ਤੇ ਲਾਣੀ ਆ ਜੀ ਹੋਰ ਬਣ ਆਉਂਦੇ ਸਾਹਮਣੇ ਸੂਰ ਬਣ ਲਾ ਕੇ ਲਾਉਣਾ ਲਾ ਕੇ ਸਬਸਕ੍ਰਾਈਬ ਹੋ ਤੇ ਲਾਣੀ ਆ ਜੀ ਹੋਰ ਬਣ ਚੱਬ ਮੱਤ ਉਹ ਤੋਂ ਸਾਰਾ ਢੀ ਘਟਨਾ ਵਾਪਰੀ ਇਹ ਮੌਤ ਹੋਈ ਕੀ ਘਟਨਾ ਹੈ ਸਾਰੀ ਕਲੀਅਰ ਇਹ ਜੀ ਮਿਡਨਾਈਟ ਰਾਤੀ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਹਾਂਜੀ ਐਸਐਚਓ ਸਾਹਿਬ ਨੂੰ ਵੇਦਨ ਦਾ ਕਰਕੇ ਇੱਥੇ ਪਿੰਡ ਜਿਹੜਾ ਭੀਲੋਵਾਲ ਆ ਇੱਥੇ ਜਸਪਾਲ ਸਿੰਘ ਤੇ ਜਗਰਾਤ ਸਿੰਘ ਜਿਹੜੇ ਆ ਦੋ ਭਰਾ ਰਹਿੰਦੇ ਜਿਹੜੇ ਡੇਰੇ ਤੇ ਤੇ ਉਹਨਾਂ ਵੱਲੋਂ ਇਤਲਾਹ ਦਿੱਤੀ ਗਈ ਸੀ ਵੀ ਸਾਡੇ ਘਰ ਕੋਈ 10-12 ਬੰਦੇ ਜਿਹੜੇ ਆ ਵੀ ਉਹਨਾਂ ਨੇ ਕੋਈ ਹਮਲਾ ਕੀਤਾ ਤੇ ਦੁਆਰ ਤੋੜਨ ਦੀ ਕੋਸ਼ਿਸ਼ ਕੀਤੀ ਹੈ ਜਿਹਦੇ ਕਰਕੇ ਇਹਨਾਂ ਨੇ ਆਪਣੇ ਰਾਈਫਲ ਦਾ ਫਾਇਰ ਕੀਤਾ ਤੇ ਅਗੋਂ ਉਹਨਾਂ ਨੇ ਵੀ ਫਾਇਰ ਕੀਤੇ ਸੀ ਜਿਹਦੇ ਨਾਲ ਇੱਕ ਜਿਹੜਾ ਇਹਦੇ ਵਿੱਚ ਅਨਨੋਨ ਪਰਸਨ ਹੈ ਜਿਹੜਾ ਉਹਦੀ ਡੈਥ ਹੋ ਗਈ ਆ ਹਾਂਜੀ ਤੇ ਇਹਨਾਂ ਦਾ ਭਰਾ ਜਿਹੜਾ ਜਸਪਾਲ ਸਿੰਘ ਆ ਉਹ ਵੀ ਇੰਜਰਡ ਜਿਹੜਾ ਹਸਪੀਟਲ ਐਡਮਿਟ ਹੈ ਮੌਕੇ ਤੇ ਆਏ ਆ ਕੋਈ ਨਹੀਂ ਤਫਤੀਸ਼ ਕਰ ਰਹੇ ਆ ਦੇਖਦੇ ਆ ਜਿਹੜਾ ਪਿੰਡ ਤੇ ਗੋਲੀ ਗੱਲੀ ਚੱਲੀ ਕੀ ਮਸਲਾ ਸਾਰਾ ਪਿੰਡ ਵੀ ਦੋਨ ਪੱਕਾ ਵੀਰਜੀ ਹਾਂਜੀ ਕੀ ਨਾਮ ਆਪਣਾ ਵੀਰਜੀ ਜਗਰਾਤ ਸਿੰਘ ਹੈ ਨਾਮ ਆਪਣਾ ਅੱਛਾ ਕਿਹੜਾ ਡੇਰਾ ਵਜਦਾ ਹੈ ਡੇਰਾ ਬਠਿੰਡਿਆ ਦਾ ਡੇਰਾ ਵਜਦਾ ਜੀ ਅੱਛਾ ਕੀ ਘਟਨਾ ਵਾਪਰੀ ਰਾਤ ਜਿਹੜੀ ਭਾਈ ਆਪਣੇ ਨਾਲ ਇਥੇ 1 ਵਜੇ ਆਪਾਂ ਨੂੰ ਪਏ ਆ ਜਿਵੇਂ ਲਟੇਰੇ ਅੱਛਾ ਜੀ ਤੇ ਆਪਣੇ ਜੋ ਪਹਿਲਾਂ ਖੜਕਾ ਦਾ ਬੱਤੀ ਬੰਦ ਹੋਈ ਆ ਖੜਕਾ ਆਦ ਮੈਂ ਵੱਡੇ ਵੀਰ ਨੂੰ ਉਠਾਇਆ ਜੀ ਹਾਂਜੀ ਤੇ ਉਹਨੂੰ ਮੈਂ ਆਖੀ ਉਸ ਤਾਂ ਬਾਹਰ ਵੇਖੀ ਕੀ ਆ ਅਸੀਂ ਦਰਵਾਜ਼ਾ ਖੋਲ ਕੇ ਬਾਹਰ ਚੱਲ ਗਏ ਜੀ ਬੈਕ ਸਾਈਡ ਹਾਂਜੀ ਤੇ ਉਹਨਾਂ ਅੱਗੋਂ ਸਿੱਧੇ ਹੀ ਫਾਇਰਿੰਗ ਕਰਤੀ ਆ ਜੀ ਤੇ ਵੱਡੇ ਵੀਰ ਤੇ ਗੋੜੀ ਲੱਗ ਗਈ ਆ ਜੀ ਕਿੰਨੇ ਕੀ ਜਾਣੇ ਸੀ ਉਹ ਅਰਥ ਨੂੰ 10 ਜਾਨੇ ਹੈ ਜੀ ਅੱਛਾ ਜੀ ਥਿਆਰ ਹੀ ਉਹਨਾਂ ਕੋਲ ਹਾਂ ਜਿੱਥੇ ਆ ਰਹੇ ਜੀ ਤੇ ਜਦੋਂ ਅਸੀਂ ਵੀ ਅੱਗੋਂ ਫਾਇਰ ਕੀਤਾ ਜੀ ਆਪਣੇ ਲਾਇਸੈਂਸੀ ਪੇਪਰਾਂ ਦੇ ਨਾਲ ਤੇ ਉਹਨਾਂ ਦੇ ਵੀ ਲੱਗੀ ਹੈ ਜੀ ਇੱਕ ਜਾਨੇ ਦੇ ਅੱਛਾ ਜੀ ਤੇ ਉਹ ਕੀ ਹਾਲਤ ਹੈ ਜਿੱਤੇ ਗੋਲੀ ਲੱਗੀ ਹੁੰਦੀ ਹੈ ਹਾਲਤ ਜੀ ਹਾਲੀ ਲੈ ਕੇ ਗਏ ਨੇ ਹਸਪਤਾਲ ਗਵਾਂਡ ਗਵਾਂਡ ਆਇਆ ਜੀ ਭੱਜਾ ਮਟਕੇ ਦਾ ਰੋਲਾ ਪੈ ਗਿਆ ਅਸੀਂ ਸਾਰਿਆਂ ਨੂੰ ਬਾਜਾਂ ਮਾਰੀਆਂ ਜੀ ਤੇ ਭੱਜਿਆ ਇਹ ਫਿਰ ਲੈ ਕੇ ਗਏ ਹਾਲੀ ਤੱਕ ਪਤਾ ਨਹੀਂ ਜੀ ਉਥੋਂ ਫੋਨ ਆਇਆ ਕੋਈ ਪ੍ਰਸ਼ਨ ਤੇ ਤੁਸੀਂ ਜਵਾਬੀ ਕਾਰਵਾਈ ਕੀਤੀ ਉਹਦੇ ਵਿੱਚ ਵੀ ਲੱਗੀ ਕਿਸੇ ਨੂੰ ਗੋਲੀ ਜੇ ਕੁਝ ਕਹਿ ਨਹੀਂ ਸਕਦੇ ਉਹਨਾਂ ਵਿੱਚ ਲੱਗੀ ਇੱਕ ਨੂੰ ਕੁਝ ਕਹਿ ਨਹੀਂ ਸਕਦੇ ਸਾ ਸਭ ਬੰਦੇ ਪਏ ਆ ਜੀ ਆਪਾਂ ਇੱਕ ਦੀ ਮੌਤ ਵੀ ਹੋ ਗਈ ਕਹਿੰਦੀ ਹੋਈ ਹਾਂਜੀ ਹਾਂਜੀ ਲਟੇਰਾ ਉਹ ਹਾਂਜੀ ਲਟੇਰੇ ਦੀ ਅੱਛਾ ਕੋਈ ਹੋਈ ਪਹਿਚਾਨ ਉਹਦੀ ਨਹੀਂ ਜੀ ਹਾਲੇ ਪਹਿਚਾਨ ਨਹੀਂ ਕੋਈ ਪ੍ਰਸ਼ਾਸਨ ਆਇਆ ਜੀ ਅੱਛਾ ਜੀ ਹਾਂਜੀ ਹੁਣ ਵੇਖੋ ਕਰ ਕੀ ਮੰਗ ਕਰਦੇ ਜੀ ਮੰਗੇ ਇਹੋ ਕਰਦੇ ਆ ਸਾਨੂੰ ਇਨਸਾਫ ਚਾਹੀਜੇ ਪ੍ਰਸ਼ਾਸਨ ਕੋਲ ਹਾਂਜੀ ਲਗੁੰਦਾ ਸੀ ਹੈਗੀ ਜੀ ਨੇ ਨੀਗਾ ਮਾਰ ਲੈਨੇ ਕੋਈ ਨੋਨ ਦਿਨ ਆਦਨ ਆਦਨ ਬੇਨ ਨਹੀਂ ਕਰਾਉਂਦੇ ਆ ਮੈਂ ਵੀ ਚਲੋ ਕੋਈ ਗੱਲ ਨਹੀਂ ਆਹ ਸਾਹਿਬ ਆ ਫਾਨ ਤੋਂ ਰਾਤ ਰਹਿਣਾ ਵੀ ਔਖਾ ਹੋ ਗਿਆ ਹੁਣ ਰਾਤ ਆਉਂਗੀ ਮਾਰ ਦੇ ਹਾਂਜੀ ਹਾਂਜੀ